ਜੱਫਾ ਲਾਵੇ ਤੇ ਨੋਟਾਂ ਵਾਲਾ ਮੀਂਹ ਵਰਾ ਦਾਂਗੇ। ਰਾਜ, ਉਹ ਕਿੰਦੂ ਆ ਗਿਆ ਗਗੜੇ ਵਾਲਾ।
ਆਓ ਕਿੰਦੂ ਗਗੜੇ ਵਾਲਾ ਤੇ ਨੈਲਾ ਬਘਿਆੜ, ਨੈਲਾ ਬਘਿਆੜ, ਨੈਲਾ ਬਘਿਆੜ ਤੇ ਕਿੰਦੂ, ਕਿੰਦੂ ਤੇ ਨੈਲਾ, ਬੱਲੇ ਬੱਲੇ ਹੋਈ ਪਈ ਐ। ਆਹ ਦੇਖੀਏ ਕੀ ਬਣਦਾ, ਕੀ ਜੁੜਦਾ। ਆਹ ਬੱਲੇ ਬੱਲੇ ਹੋਈ ਪਈ ਐ, ਆਹ ਬੱਲੇ ਬੱਲੇ ਹੋਈ ਪਈ ਐ। ਇੱਕ ਤਾੜੀ ਫੇਰ ਮਾਰੋ ਮਾੜੀ ਜਿਹੀ ਕੱਢ ਕੇ। ਆਹ ਦੇਖਦੇ ਨਜ਼ਾਰੇ ਬੱਝੇ ਪਏ ਐ। ਇਹ ਨੈਲਾ ਬਘਿਆੜ ਆ ਮੇਰੇ ਮਿੱਤਰੋ।
ਇਹਨਾਂ ਭਰਾਵਾਂ ਦੀ ਪ੍ਰਮੋਸ਼ਨ ਕਰੋ। ਆਹ ਕਰਨ ਦੀ ਰੇਡ, ਗੁਰਚਰਨ ਕਰੀ ਗੱਲ।
ਆਓ ਕਰਨ ਦੀ ਰੇਡ ਤੇਰੇ ਬਾਊਂਸਰ ਵੀਰਾਂ ਨੂੰ ਬੇਨਤੀ, ਭਰਾਵਾਂ ਨੂੰ ਕਹੀਏ ਥੋੜੇ ਥੋੜੇ ਪਿੱਛੇ, ਸੁਖਰਾਜ ਜੀ ਥੋੜੇ ਪਿੱਛੇ ਲਾਈਏ ਔਰ ਲੋਕਾਂ ਨੂੰ ਸਵਾਦ ਲੈ ਲੈਣ ਦਈਏ। ਫਿਰ ਉਹੀ ਗੱਲ ਨਾ ਹੋ ਜੇ, ਲੋਕ ਕੁਝ ਹੋਰ ਕਹਿ ਦੇਣ ਆਪਾਂ ਨੂੰ। ਬਾਹਰਲੇ ਪਾਸੇ ਸੁਖਰਾਜ ਆਸਟ੍ਰੇਲੀਆ ਵਾਲਾ ਕਹਿੰਦਾ 1500 ਕਰ ਦਿਓ।
ਏ ਨੈਲਾ ਬਘਿਆੜ ਬਾਈ, ਨੈਲੇ ਦਾ ਜੱਫਾ ਜਿਹਨੂੰ ਜਿਹਨੂੰ ਵਧੀਆ ਲੱਗਾ ਤਾੜੀਆਂ ਮਾਰੋ ਨੈਲੇ ਦੇ ਲਈ।
ਜ਼ੋਰਦਾਰ।
ਕੌਣ ਸਿੰਘੀਆ kabaddi ਪਾਉਣ ਦੇ ਲਈ ਵਾਧਾ ਹੋਇਆ। ਥੋੜਾ ਪਿੱਛੇ ਨੂੰ ਹੋਈਏ ਭਰਾ ਬਣ ਕੇ, ਥੋੜਾ ਪਿੱਛੇ ਨੂੰ ਹੋਈਏ। ਔਰ ਧੰਨਵਾਦ ਕਰਦੇ ਹਾਂ ਗੁਰਸੇਵਕ ਗੱਟਾ ਕੈਨੇਡਾ, ਲਵਪੁਰਾ ਗੁਨਾ ਤੇ ਹੀਰਾ ਗਿੱਲ ਸਾਡਾ ਭਰਾ। ਔਰ ਕਹਿੰਦੇ 1100 ਜੀਤੇ ਦੀ ਹੈਲਪ ਲਈ ਪੈਦਾ ਕੀਤਾ। ਆਹ kabaddi ਕਹਿੰਦੇ ਸੁੱਖੇ ਮੱਗੇ ਦੀ ਹੈ। ਨੈਲਾ ਬਘਿਆੜ ਜੋਗੇ ਵਾਲੀਆ, ਆਹ ਜੋਗੇ ਵਾਲੀਆ ਨੈਲਾ ਬਘਿਆੜ ਭੂਤੀ ਵਾਲੀਏ, ਜੋਗੇ ਸਰਪੰਚ ਉਹਨਾਂ ਨੇ ਮਾਣ ਮਾਨ ਖੇਡ kabaddi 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 kabaddi. ਇਹਨੂੰ ਦੁਨੀਆ ਤਸੱਲੀ ਆਂਦੀ ਹੈ। ਆਓ ਸਾਹਮਣੇ ਹੋ ਗਿਆ।
ਉਹ ਭਰਾ ਨੂੰ ਬੇਨਤੀ ਆ, ਲਾਲ ਸਿੰਘ ਜੀ ਲਾਲਾ ਤਲਵੰਡੀ ਭਾਈ, ਉਹਨਾਂ ਨੂੰ ਜ਼ਰੂਰ ਮਿਲ ਲਵੇ, ਬਹੁਤ ਧੰਨਵਾਦ ਹੈ। ਲਾਵੇ ਇਧਰਲੇ ਪਾਸੇ ਫਿਰ kabaddi ਪੈ ਚੁੱਕੀ ਖੇਡ ਮੈਦਾਨ ਦੇ ਵਿੱਚ ਕਿ ਪੀਲੇ ਪੈਕਟਾਂ ਵਾਲਾ ਦੁੱਧ ਪੀ ਕੇ ਨਾ kabaddi ਖੇਡ ਹੁੰਦੀ, ਪੈਰ ਲੈਣ ਤੇ ਆ ਜਾਂਦਾ ਜਦ ਗੱਭਰੂ ਦੀ ਰੇਡ ਹੁੰਦੀ, ਵਿੱਚ ਪਿੜਾਂ ਦੇ ਪੈਣ ਪੜਾਕੇ, ਕੰਨ ਗੂੰਜਦੇ ਥੱਪੜਿਆਂ ਨਾਲ।
ਉਹ ਕੈਰਮ ਬੋਰਡ ਖੇਡਦੇ ਯੰਕੇ, ਮਰਦ ਮਰਦ ਖੇਡਦਾ ਖਤਰਿਆਂ ਨਾਲ। ਫੇਰ ਟੱਕਰ ਦੋ ਬੱਬਰ ਸ਼ੇਰ, ਨੈਲਾ ਬਘਿਆੜ, ਗੁਰਤੇਜ ਗਗਨਾ।
ਸਾਨੂੰ ਆਪਣੇ ਡੌਲਿਆਂ ਤੇ ਮਾਣ ਬਈ, ਜਿੱਥੇ ਹੱਥ ਪਾ ਲਈਏ ਦਿੱਤਾ ਨਹੀਂ ਸੁੱਟਾ ਜਾਣ ਬਈ। ਉਧਰਲੇ ਪਾਸੇ ਰਾਂਝ ਬੋਤੀਆਂ ਵਾਲਾ ਕੈਨੇਡਾ, ਉਹ ਵੀ ਵੀਰ ਪੁੱਜਿਆ ਹੋਇਆ, ਧੰਨਵਾਦ ਹੈ। ਲਓ ਦੇਖਦੇ ਕੁਲਵੀਰ ਭਲਵਾਨ ਦੀ kabaddi ਪੈ ਚੁੱਕੀ ਹੈ ਚਾਰ ਜਾਫੀਆਂ ਦੇ ਵਿੱਚ। ਉਧਰਲੇ ਪਾਸੇ ਨੈਲਾ ਬਘਿਆੜ, ਨੈਲਾ ਬਘਿਆੜ ਤੇ ਕੁਲਵੀਰ ਭਲਵਾਨ। ਆਹ ਦੇਖੀਏ ਇਧਰਲੇ ਪਾਸੇ, ਬੱਲੇ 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 ਬੱਲੇ, ਓ ਬੱਲੇ ਬੱਲੇ ਹੋ ਗਈ ਮਿੱਤਰੋ। ਨੈਲੇ ਬਘਿਆੜ ਦਾ ਜੱਫਾ ਕਿੱਦਾਂ ਲੱਗਿਆ, ਕੋਈ ਤਾੜੀ ਮਾਰ ਕੇ ਦੱਸੋ।
ਐਵੇਂ ਨਹੀਂ, ਹਰ ਸਰਪੰਚ ਨੇ ਆਪਣੇ ਯਾਰਾਂ ਨਾਲ ਮਿਲ ਕੇ ਸਕਾਰਪੀਓ ਦਿੱਤੀ ਹੈ।